ਆਵੇ ਉਹ ਕਿੱਡਾ ਕੁ 10 ਕਿਲੋ। ਜਾ ਲਿਆ ਚੁੱਕ ਕੇ।
ਆ ਲੈਣ ਦੋ, ਕਦੋਂ ਖਾਣਾ ਉਹਨਾਂ ਨੇ?
ਉਹ ਦੇ ਤੁਰਦੇ ਤੁਰਦੇ ਐ ਕਰੀ ਜਾਂਦੇ, ਤੁਰ ਪਏ, ਤੁਰ ਪਏ।
ਹੈਪੀ ਲੋਹੜੀ, ਹੈਪੀ ਲੋਹੜੀ, ਹੈਪੀ ਲੋਹੜੀ। 8 ਵਜੇ।
ਦੱਸਿਆ ਮੈਂ।
ਤੇ ਹੋਰ ਜੇ ਸਾਰੇ ਜਾਣੇ ਆ ਜਾਣ, ਆ ਵੀ ਜਦੋਂ ਨੂੰ ਤੁਹਾਡੇ ਸਾਰਿਆਂ ਨੇ ਆਉਣਾ, ਬੁੱਝ ਜਾਣੀ।
ਕੋਈ ਨਹੀਂ, ਹੋਰ ਲੱਖ ਦੇ ਲੱਕੜਾਂ।
ਇੱਕੇ ਵਾਰੀ ਲਾਈਦਾ ਵਾ। ਹੁਣ ਮੈਨੂੰ ਬਾਥਰੂਮ ਆਇਆ ਵਾ।
ਆ ਜਾਓ।
ਭੰਗੜਾ ਪਾ ਦੇ।
ਨਹੀਂ, ਮੰਮੀ ਕਹਿ ਆਏ ਦੀਦੀ ਪਿੰਦਰ ਨੂੰ?
ਪਤਾ ਨਹੀਂ।
ਦੀਦੀ ਪਿੰਦਰ ਨੂੰ ਕਹਿ ਆਈ ਮੰਮੀ? ਮੈਨੂੰ ਲੱਗਦਾ ਮੰਮੀ ਨੂੰ ਵੀ ਨਹੀਂ ਚੇਤਾ। ਮੈਂ ਕਿਹਾ ਵੀ ਸੀ।
ਇਹ ਪਤਾ ਕੀ ਆਂਹਦੀ ਸੀ? ਇਹ ਪਤਾ ਕੀ ਆਂਹਦੀ ਸੀ? ਇਹ ਮੈਨੂੰ ਆਂਹਦੀ, ਐਤਕੀਂ ਨਾ ਮੈਂ ਬਿਮਾਰ ਨਹੀਂ ਹੋਈ। ਤੇ ਮੈਂ ਕਿਹਾ ਕੋਈ ਨਹੀਂ, ਫਿਰ ਰੱਬ ਨੇ ਪਾ ਤਾ, ਮੈਂ ਸੌਖੀ ਹੁਣ।
ਆਂਹਦੀ ਮੈਂ ਤਾਂ ਹੁਣ ਵਧੀਆ, ਸਾਰਾ ਸਿਆਲ ਵਧੀਆ ਲੰਘ ਗਿਆ।
ਲੋਹੜੀ ਜੀ, ਹੈਪੀ ਲੋਹੜੀ ਜੀ।
ਲੋਹੜੀ, ਜੀਵੇ ਤੁਹਾਡੀ ਜੋੜੀ। ਕੀ ਕਹਿੰਦੇ ਨੇ, ਕੈਂਪਾਂ ਹੁੰਦੇ ਆ, ਉਹ ਦੁੱਲਾ ਭੱਟੀ ਵਾਲਾ, ਦੁੱਲੇ ਦੀ ਧੀ ਵਿਆਹੀ, ਸੇਰ ਸ਼ੱਕਰ ਪਾਈ।
ਉਹ ਐਡ ਆ ਸਾਰੇ।
ਸੌਰੀ, ਸੌਰੀ। ਮੈਂ ਸਿਆਣਾ ਮੁੰਡਾ ਹਾਂ।
ਹਾਂ, ਠੀਕ ਆ। ਆਹ ਸਾਡੇ ਕਾਕੇ ਦੀ ਲੋਹੜੀ ਆ, ਐ ਕਾਕੇ ਦੀ, ਐ ਕਾਕੇ ਦੀ ਲੋਹੜੀ ਆ। ਹੱਸ ਕੇ ਵਿਖਾ। ਗਿੱਧਾ ਪਾ ਦੇ। ਗਿੱਧਾ ਪਾ ਦੇ।
ਹੰਗਾਰਾ ਪਾ।
ਮੈਂ ਕਿਹਾ ਵੀਡੀਓ ਕਾਲ ਆਈ ਹੋਈ।
ਨਹੀਂ ਨਹੀਂ।
ਖੁਸ਼ ਹੋਇਆ ਪਿਆ ਪਹਿਲਾਂ।
ਗਿੱਧਾ ਦੇਖ।
ਉਹਨੂੰ ਨੀਂਦ ਆਉਂਦੀ ਅੱਖਾਂ
ਓਏ। ਮੰਮੀ। ਆਂਹਦੇ ਤੁਰਨ ਲੱਗੇ ਆ। ਮੰਮੀ। ਲੈ। ਮੰਮੀ, ਉਹ ਲੱਕੜਾਂ ਹੀ ਹੋਰ ਲਿਆਣ ਕੇ ਲਾ ਦੋ ਹਾਂ ਇਹਦੇ ਬਾਰੇ ਜਾਂ।
ਤੁਹਾਰੀ।
ਉਹ ਰੇਂਜ ਨਹੀਂ ਆਉਂਦੀ ਹੁਣ। ਰੇਂਜ ਦਾ ਕੰਮ ਖਰਾਬ ਹੋਇਆ ਪਿਆ ਹੁਣ। ਰੇਂਜ ਰਾਤ ਨੂੰ ਤਾਂ ਚੱਲਦੇ ਨਹੀਂ ਗੇ।
ਇਹ ਆਵੇ ਇੱਥੇ ਹੀ ਹੈ ਸਾਰੇ।
ਉਹਦਾ ਵੱਖਰਾ 100 MB ਵਾਲਾ ਵੱਖਰਾ ਕਰਾਉਣਾ ਪੈਂਦਾ ਰੀਚਾਰਜ, ਫਿਰ ਚੱਲਦਾ ਫੁੱਲ।
ਉਹ ਪਾਣੀ ਪਿਆਉਣ ਲੱਗਾ।
ਇਹ 30 MB ਵਾਲਾ ਨਹੀਂ ਮਿਲਦਾ।
ਨਹੀਂ ਤਾਂ 700।
100 MB ਦੀ ਸਪੀਡ ਦਾ ਵਾਲਾ ਵੱਖਰਾ ਕਰਾਉਣਾ।
ਕਿੰਨੇ ਦਾ?
ਉਹ ਪਤਾ ਨਹੀਂ ਕੋਈ ਮਹਿੰਗਾ ਹੁੰਦਾ ਥੋੜਾ ਜਿਹਾ ਉਹਦੇ ਨਾਲੋਂ।
ਤੇ ਉਹ ਕਰਾ ਦਿਆ ਕਰੀਏ ਆਪਾਂ।
ਆਹੋ।
ਨਹੀਂ, ਇਹ ਕਰਾ ਕੇ ਨਾਲ ਉਹ ਵੱਖਰਾ ਉਹ ਕਰਾਉਣਾ ਪਿਆ ਕਰਨਾ।
ਉਹ ਪਲਾਨ ਹੀ ਹੁੰਦਾ ਉਹਦਾ ਵੀ।
ਅੱਛਾ, ਮੈਂ 700 ਦਾ ਕਰਾਉਣਾ।
1000 ਕੁ ਦਾ ਪੈ ਜਾਂਦਾ।
ਉਹ ਜਿਹੜਾ ਤੇ 700 ਦਾ ਇਹ ਹੁੰਦਾ।
ਫਿਰ ਇਹਦੀ ਸਪੀਡ ਆ ਫੁੱਲ ਬਣਦੀ ਆ।
ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਜੀ, ਤੁਹਾਨੂੰ ਵੀ ਹੈਪੀ ਲੋਹੜੀ ਜੀ।
ਇਹਨੇ ਪਹਿਲਾਂ ਹੀ ਮੂੰਹ ਕਰਤਾ ਸੀ ਇਹਨੇ। ਗੋਡੇ ਨੂੰ ਜ਼ਿਆਦਾ ਪੈਂਦਾ।
ਹਾਏ ਹਾਏ, ਹਾਂਜੀ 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 ਹਾਂਜੀ, ਬੋਲੋ ਜੀ ਬੋਲੋ। ਆ ਤੇਰਾ ਤਾਂ ਦਲਿੱਦਰ ਜਾਵੇ ਸਗੋਂ। ਆ ਰਾਜੇ ਦਾ ਦਲਿੱਦਰ ਤਾਂ ਜਾਵੇ ਜਾਵੇ।
ਇੱਛਰ ਆ ਦਲਿੱਦਰ ਜਾ, Gurwinder ਦੀ ਦਲਿੱਦਰ ਚੁੱਲ੍ਹੇ ਪਾ। ਲੈ, ਬੋਲਤਾ ਹੀ ਵੇਂਦਿਆ ਨਾ।
ਇੱਧਰ ਦੇਖ ਲਾ, ਇੱਧਰ ਦੇਖ ਲਾ।
ਆ ਜਾ, ਆ ਜਾ, ਭੱਜਿਆ ਭੱਜਿਆ।
ਜੇ ਮੇਰਾ ਤਾਂ ਠੇਡਾ ਲੱਗ ਗਿਆ ਤੇ।
ਹਾਂ।
ਨੀਂਦ ਆਈ ਉਹਨੂੰ।
ਕਿੱਥੇ ਪਿਆ ਉਹ? ਭੱਜ ਕੇ ਆਇਆ ਗਾ ਉਹ ਗੱਲ।
ਕੌਣ?
ਮੈਂ ਆ ਉਡੀਕਣ ਡਿਆ ਤੈਨੂੰ।
ਕੌਣ ਆ ਜੀ?
ਹਾਂ।
ਕੌਣ ਆ?
ਫੜ ਬਾਬਾ।
ਤੂੰ ਤਾਂ ਮੰਗਿਆ ਨਹੀਂ।
ਕਿੰਨੇ ਟਾਈਮ ਚ?
ਦੇ ਦੇ ਯਾਰ ਹੁਣ। ਬਾਬਾ ਪਾਣੀ।
ਮੈਂ ਤੇਰੀ ਘਰ ਦੀ ਨੂੰ ਦੱਸ ਦੇਣਾ, ਤੂੰ ਵੇਖ ਲਈ ਕਿ ਤੇਰਾ ਫੋਨ ਆਉਣ ਡਿਆ।
ਉਹ ਤੁਸੀਂ ਟਿਕਦੇ ਨਹੀਂ ਓਏ ਤਾਜ। ਚਲੋ ਉੱਥੇ, ਚਲੋ ਸਾਰੇ ਉੱਥੇ, ਚਲੋ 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 ਸਾਰੇ ਉੱਥੇ।
ਮੈਂ ਤੁਹਾਨੂੰ ਕੀ ਆਖਿਆ ਏ?
ਸੌਣਾ ਉਹਨੇ, ਅੱਖਾਂ ਮੀਚੀ ਜਾਂਦਾ।
ਮਾੜੀ ਜਿਹੀ ਜ਼ਿੰਦਗੀ ਬਣੀ ਭੈਣ। ਹਾਂ। ਰੈਂਪ ਕਹਿੰਦਾ ਰੋਜ਼ ਨਵੇਂ ਕੱਢੀ ਜਾਂਦਾ।
ਉਹ ਆਂਹਦਾ ਮੈਨੂੰ ਸਿੱਟ ਨਾ ਦੇ।
ਪਰ ਮੈਂ ਕਿਹਾ ਚਲ ਉਹਦੀ ਤਾਂ ਜ਼ਿੰਦਗੀ ਬਣ ਗਈ ਯਾਰ।
ਜਸ਼ਨ, ਦੁੱਧ ਲਿਆਂਦੇ, ਫਿਰ ਉਹ ਸੌਂਦਾ ਜਾਂਦਾ।
ਕਿੰਨੇ ਜਾਣੇ ਲਾਈਵ?
ਨਹੀਂ ਸੌਂਦਾ।
ਹੈਂ?
ਹੂੰ।
ਕਿੰਨੇ ਜਾਣੇ?
ਹੈ ਨਹੀਂ ਜਸ਼ਨ।
ਪਹਿਲਾਂ ਹੈਗੇ 25 ਜਣੇ, ਹੁਣ ਛੇ ਜਣੇ ਰਹਿ ਗਏ।
ਕਿੰਨੇ ਜਣੇ ਦੇ ਆ?
ਸੱਤ ਜਣੇ ਹੋ ਗਏ।
ਸਾਰੇ ਜਾਣਾ ਏ ਆਪਦੇ ਅੰਦਰ, ਫੇਰ ਰਸੋਈ ਚ। ਆਪਦੇ ਅੰਦਰੋਂ ਫੇਰ ਰਸੋਈ ਚ
ਬੜੇ ਭੈੜੇ ਪੈਸੇ, ਇਹ ਚੋਂ ਪੈਸੇ ਕਮਾ ਲੈਣ ਲੱਗੇ ਵੇਖ ਲੈ ਲੋਹੜੀ ਚ।
ਫੇਰ ਜੇ ਨਹੀਂ ਨਾ, ਫੇਰ ਸਟੋਰ ਚ ਜਾਣ ਲੱਗ ਪੈਣਾ।
ਬਿਜ਼ਨਸਮੈਨ ਬੰਦੇ। ਸੁਖਚੈਨ, ਵੇਖ ਲੈ ਇੱਧਰ ਲੋਹੜੀ ਚ ਵੀ ਪੈਸੇ ਕਮਾਈ ਜਾਂਦੇ ਆ ਲਾਈਵ ਚਲਾ ਕੇ। ਉਹ ਬਿਜ਼ਨਸ ਮਾਈਂਡਡ ਬੰਦੇ ਆ।
ਉਹਦੀਆਂ ਵੀਡੀਓ ਬੜੀਆਂ ਚੱਲਦੀਆਂ ਲਾਲ ਦੀਆਂ। ਉਹ ਕੰਵਲ ਧੂਹ ਪਾਈ ਤੁਰਿਆ।
ਉਹ ਬੋਲੀ, ਉਹ ਬੋਲਦਾ ਵੀ ਬੜਾ ਬਈ, ਤੁਹਾਡੇ ਵਾਂਗ ਚੁੱਪ ਨਹੀਂ ਰਹਿੰਦਾ ਉਹ। ਉਹ ਬੋਲੀ ਜਾਂਦਾ ਰਹਿੰਦਾ।
ਉਹ ਹੁਣ ਬੋਲੀ ਜਾਂਦਾ ਰਹਿੰਦਾ ਬਿਨਾਂ।
ਇੱਥੇ ਸੇਕ ਬੜਾ ਪੈਂਦਾ, ਤਾਂ ਨਹੀਂ ਬਹਿੰਦਾ ਉਹ। ਇੱਥੇ ਵਧੀਆ ਬੈਠਾ ਰਿਹਾ। ਇੱਥੇ ਬਹਿ ਜਾ। ਗਾਂਹ ਕਰ ਲੈ, ਗਾਂਹ। ਲੈ। ਉਹ ਹੱਸੀ ਜਾਂਦਾ।
ਕੌਣ ਆ?
ਫੌਜੀ ਕੌਣ ਆ?
ਕਿਹੜਾ ਫੌਜੀ?
ਇਹਦੀ ਭਾ।
ਅਰੇ ਇੱਥੇ ਵਿਖਾਈਏ।
ਡਿੱਗ ਨਾ ਪਿਓ, ਡਿੱਗ ਨਾ ਪਿਓ।
ਦੋਧੀ ਆ ਗਿਆ। ਆਹ ਰੱਜਿਆ ਲੱਗਦਾ ਈ।
ਜਸ਼ਨ, ਉਹਨੂੰ ਕਹਿ ਦੋਧੀ ਨੂੰ ਨਹੀਂ ਦੁੱਧ ਪਾਉਣਾ।
ਹਾਂ।
ਕੀਤੀ ਆ? ਹੈਂ? ਕੀਤੀ ਆ?
ਆਹੋ।
ਪੁੱਛ ਲਾ ਉਹਨਾਂ ਨੂੰ ਕਿੱਥੇ ਆ ਗਿਆ।
ਕਿੰਨਾਂ ਨੂੰ?
ਹੋਰ ਕੀ ਦੂਜਾ?
ਮੇਰਾ ਫੋਨ ਆ, ਫੋਨ ਤੇ ਲੱਗੇ ਪਏ।
ਹਾਂ, ਐਵੇਂ ਲਾਈਵ ਦਿਖਾਈ। ਹਾਏ ਅੰਨਾ।
ਤਾਜ।
ਜਸ਼ਨ, ਇਹਦਾ ਮੂੰਹ ਇੱਧਰ ਨੂੰ ਕਰੀਂ ਮਾੜਾ।
ਸੇਕ ਪੈਂਦਾ ਉਧਰੋਂ।
ਸਤਿ ਸ਼੍ਰੀ ਅਕਾਲ। ਸਿੱਧਾ ਪ੍ਰਸੰਨ ਚੱਲਦਾ ਲਾਈਵ ਆ।
ਲਾਈਵ ਹੋਏ ਆ।
ਤੁਹਾਨੂੰ ਵਧਾਈਆਂ।
ਹੋਰ ਮੰਜਾ ਦੂਜੀ ਪਾੜਨੀ।
ਇੱਧਰ ਸੇਕ ਪਤਾ ਕਿੰਨਾ ਲੱਗਦਾ, ਵੇਖਾਂ ਨੂੰ ਮੁੜਕਾ ਆ ਗਿਆ ਵਾ।